ਸਵਾਗਤ ਕਰਦੇ ਤੁਹਾਡਾ ਅੱਜ ਦੇ ਨਵੇਂ Vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ਣ ਜੀ। ਤੇ Video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਬੜੀ ਮਿਹਨਤ ਲੱਗਦੀ ਹੈ। ਹੁਣ ਵੀ ਦੇਖ ਲਓ ਪਸੀਨੋ ਪਸੀਨੀ ਹੋਏ ਫਿਰਦੇ ਆ, ਏਸੀ ਨਹੀਂ ਚੱਲਦੇ ਇਹਨਾਂ ਦੇ। ਅਸੀਂ ਫਿਰਦੇ ਹਾਂ ਇਸ ਟਾਈਮ CP Mall Mohali ਤੇ ਤੁਹਾਡੇ ਸਾਰਿਆਂ ਦੇ ਪਿਆਰ ਦੀ ਬੜੀ ਲੋੜ ਹੈ ਜੀ। ਬਹੁਤ ਬਹੁਤ ਧੰਨਵਾਦ, ਪਰਮਾਤਮਾ ਤੁਹਾਨੂੰ ਤਰੱਕੀ ਬਖਸ਼ੇ ਜੀ। ਵੱਧਦੇ ਆਪਾਂ Video ਵੱਲ। ਹਾਂਜੀ ਦੋਸਤੋ, ਜਿਵੇਂ ਕਿ ਦੱਸਿਆ ਸੀ ਪਹੁੰਚ ਗਏ CP Mall ਤੇ ਪਹਿਲਾਂ ਤਾਂ ਜੀ ਕਰਾਂਗੇ ਪੇਟ ਪੂਜਾ, ਪਹਿਲਾਂ ਪੇਟ ਪੂਜਾ ਫਿਰ ਕੰਮ ਦੂਜਾ। ਹੋ ਸਕਦਾ ਰਸ਼ ਬਹੁਤ ਹੈ ਵੀ ਤੁਹਾਨੂੰ ਮੇਰੀ ਆਵਾਜ਼ ਕਲੀਅਰ ਨਾ ਸੁਣੇ। ਤੇ ਬਾਕੀ ਜਿਵੇਂ ਪਹਿਲਾਂ ਵਾਲੇ ਬਲੌਗਾਂ ਦੇ ਵਿੱਚ ਵੀ ਦੱਸਿਆ ਗਿਆ ਤੁਹਾਨੂੰ ਵੀ ਬਹੁਤ ਵਧੀਆ ਬਣਿਆ ਹੋਇਆ CP Mall। Flag ਫਲੂਗ ਪੂਰੇ ਲਾ ਰੱਖਿਆ, ਪੂਰੀ ਬਾਹਰ ਵਾਲੀ ਫੀਲਿੰਗ ਆਉਂਦੀ ਹੈ। ਤੇ ਬਾਕੀ ਹਰੇਕ ਮਤਲਬ ਇੱਥੇ ਆਪਾਂ ਕਹਿ ਸਕਦੇ ਹਾਂ ਵੀ ਫੂਡ ਵਾਲਾ ਕਾਊਂਟਰ ਬਣਿਆ ਹੋਇਆ, ਕੁਛ ਹੀ ਖਾ ਸਕਦੇ ਹੋ ਤੁਸੀਂ। ਆਹ ਦੇਖੋ, ਨਕਲੀ ਹੈ ਕਿ ਅਸਲੀ ਪਤਾ ਨਹੀਂ ਲੱਗ ਰਿਹਾ, ਹੋ ਵੀ ਸਕਦਾ ਅਸਲੀ ਹੋਣ, ਹੋ ਸਕਦਾ ਨਕਲੀ ਹੋਣ। ਬਹੁਤ ਸੋਹਣਾ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਬਾਕੀ ਸਭ ਤੋਂ ਵੱਡੀ ਗੱਲ ਇੱਥੇ ਜਿਹੜੀ ਸਿਕਿਉਰਿਟੀ ਹੈ ਉਹ ਭੀਟੀ ਵਾਲੇ ਤੋਂ ਹੈ, ਮੇਰੇ ਨਾਨਕਿਆਂ ਤੋਂ, ਜਿੱਥੋਂ ਦਾ ਪ੍ਰੀਤ ਬਰਾੜ ਸਿੰਗਰ ਹੈ। ਭੀਟੀ ਵਾਲਾ ਛੱਡ ਦਿੱਤਾ, Chandigarh ਆ ਗਏ ਇੱਕ ਤੇਰੇ ਕਰਕੇ। ਆਹ ਵੇਖੋ ਨਵੇਂ ਨਵੇਂ ਪ੍ਰੋਜੈਕਟ ਬਣ ਰਹੇ ਆ, ਜਿਵੇਂ ਮੈਂ ਅਕਸਰ ਹੀ Video 'ਚ ਗੱਲ ਕਰਦਾ ਹੁੰਦਾ। ਆਹ ਵੇ ਸਾਰੇ Homeland ਵਾਲਿਆਂ ਦਾ ਇਹ ਬਹੁਤ ਸੋਹਣਾ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਆਹ ਹੈਗਾ ਜੀ ਇਸ ਸਾਈਡ ਤੋਂ ਵਿਊ, ਪੂਰਾ ਟੌਪ ਤੇ ਬਣਿਆ ਹੋਇਆ ਇਹ। ਫੀਲਿੰਗ ਇਹਦੀ ਜ਼ਬਰਦਸਤ ਹੈ, ਰਾਤ ਨੂੰ ਹੋਰ ਵੀ ਸੋਹਣਾ ਨਜ਼ਾਰਾ ਹੁੰਦਾ ਜਿੰਨਾ ਵੀ ਕਹਿ ਦਈਏ। ਆਹ ਵੇਖੋ ਬਹੁਤ ਘੈਂਟ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਸਿਰਾ ਬਰਗਰ ਕਿੰਗ ਤੋਂ ਲੈ ਕੇ ਹਰੇਕ ਚੀਜ਼ ਤੁਹਾਨੂੰ ਮਿਲੂਗੀ, ਕੁਛ ਹੀ ਖਾਓ, ਜ਼ਬਰਦਸਤ। ਬਾਕੀ ਹੁਣ ਕਰਾਊਡ ਵੀ ਬਹੁਤ ਹੋਣ ਲੱਗ ਗਿਆ, ਟਿਮ ਵੀ ਬਣਿਆ ਹੋਇਆ ਇੱਥੇ, ਸਭ ਕੁਝ ਮਿਲੂਗਾ ਤੁਹਾਨੂੰ, ਕੁਛ ਹੀ ਖਾਓ ਪੀਓ ਐਸ਼ ਕਰੋ। ਤੇ ਫੀਲਿੰਗ ਪੂਰੀ ਆਉਂਦੀ ਹੈ ਨਾ। ਇੱਧਰਲਾ ਪਾਸਾ ਅਜੇ ਮੈਨੂੰ ਲੱਗਦਾ ਬੰਦ ਕਰਿਆ ਹੋਇਆ, ਨਹੀਂ ਤਾਂ ਮਤਲਬ ਬਾਹਰ ਵੀ ਸੀਟਿੰਗ ਹੈਗੀ ਹੈ, ਪਰ ਹੁਣ ਤਾਂ ਗਰਮੀ ਹੈ, ਚਲੋ ਮੌਸਮ ਮੀਂਹ ਵਾਲਾ ਹੋਵੇ ਜਾਂ ਠੰਡ ਹੋਵੇ ਤਾਂ ਇੱਧਰ ਬੈਠਣ ਦਾ ਵੀ ਨਜ਼ਾਰਾ ਵੱਖਰਾ ਹੀ ਹੈ। ਤੇ ਲਿਫਟ ਇੱਥੇ ਬਾਹਰ ਓਪਨ ਹੈ ਤੇ ਫੀਲਿੰਗ ਬਹੁਤ ਆਉਂਦੀ ਹੈ, ਥੱਲੇ ਉੱਤੇ ਆਉਂਦੀ ਆਵੇ, ਸ਼ੀਸ਼ਾ ਲੱਗਿਆ ਹੋਇਆ, ਮਤਲਬ ਦੇਖਣ ਨੂੰ ਓਪਨ ਲੱਗਦੀ ਹੈ। ਪੂਰਾ ਘੈਂਟ ਨਜ਼ਾਰਾ ਜਿੰਨਾ ਵੀ ਕਹਿ ਦਈਏ। ਤੇ ਸਭ ਤੋਂ ਵੱਡੀ ਗੱਲ, ਜ਼ਿਆਦਾਤਰ ਤੁਹਾਨੂੰ ਇੱਥੇ ਜਿਵੇਂ ਬਰਗਰ ਕਿੰਗ ਲਿਖਿਆ ਹੋਇਆ ਜਾਂ ਕੋਈ ਵੀ ਹੈ, ਸਾਰੇ ਕਿਤੇ Punjabi ਯੂਜ਼ ਕਰੀ ਗਈ ਹੈ, ਜਿਹੜੀ ਮੈਨੂੰ ਬਹੁਤ ਵਧੀਆ ਲੱਗੀ ਤੇ ਕਰਨੀ ਵੀ ਚਾਹੀਦੀ ਹੈ। ਤੁਸੀਂ Punjab 'ਚੋਂ ਤਾਂ Punjabi ਹੀ ਵਰਤੋ। ਬਾਕੀ ਹੌਲੀ ਹੌਲੀ ਸੁਧਾਰ ਹੋ ਰਿਹਾ, ਹੋ ਜਾਊਗਾ। ਇੱਕਦਮ ਜੇ ਆਪਾਂ ਸੋਚਾਂਗੇ ਕੁਛ ਨਹੀਂ ਹੁੰਦਾ ਹੁੰਦਾ, ਹੌਲੀ ਹੌਲੀ ਇਹਨਾਂ ਚੀਜ਼ਾਂ ਦਾ ਸੁਧਾਰ ਹੁੰਦਾ ਹੁੰਦਾ ਤੇ ਹੋ ਵੀ ਰਿਹਾ ਤੇ ਹੋਊਗਾ ਵੀ ਅੱਗੇ ਜਾ ਕੇ। ਲਓ ਜੀ, ਅਭੀ ਜੀ ਨੇ ਤਾਂ ਪੇਟ ਪੂਜਾ ਸ਼ੁਰੂ ਕਰਤੀ ਹੈ। ਮਾਨ ਸਾਹਿਬ ਠੀਕ ਹੋ? KFC ਦਾ ਬਰਗਰ ਖਾ ਰਹੇ ਹੋ ਤੁਸੀਂ? Very good. ਬਾਕੀ ਅੱਜ ਕੱਲ੍ਹ Punjab ਦੇ ਵਿੱਚ ਸਾਗਰ ਬਹੁਤ ਮਸ਼ਹੂਰ ਹੋਏ ਆ। ਆਹ ਸਾਗਰ ਰਤਨਾ, ਵਾਹ ਜੀ ਵਾਹ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚਲਾ। ਤੇ ਬਾਕੀ ਇੱਕ ਗੱਲ ਮੈਨੂੰ ਹੋਰ ਵਧੀਆ ਲੱਗੀ, ਸਾਰੇ ਮੁਲਕਾਂ ਦੇ ਝੰਡੇ ਇੱਥੇ, ਭਾਵੇਂ ਉਹ ਪਾਕਿਸਤਾਨ ਹੋਵੇ ਭਾਵੇਂ ਕੁਛ ਹੀ ਹੋਵੇ, ਆਹ ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਹਾਂ, ਵਰਲਡ ਕੱਪ ਕਰਕੇ, T20 ਕਰਕੇ। ਅਸੀਂ ਖਾ ਖੂ ਕੇ ਹੋ ਗਏ ਸੀ ਵਿਹਲੇ ਤੇ ਹੁਣ ਜਾ ਰਹੇ ਹਾਂ ਜੀ ਥੱਲੇ ਗੇੜੀ ਸ਼ੇੜੀ ਲਾਉਣ। ਮੈਂ ਤੇ ਅਭੀ ਸਹੀ ਸੀ ਦੱਸੋ, 200 ਵਾਲੀਆਂ ਐਨਕਾਂ ਮੇਰੇ ਕਿਵੇਂ ਲੱਗਦੀਆਂ? ਮਜ਼ਾਕ ਦੀ ਗੱਲ ਨਹੀਂ, ਐਂ ਲੱਗਦਾ ਨਕਲੀ ਲੱਗੀਆਂ ਹੁੰਦੀਆਂ। ਉੱਤੇ ਤਾਂ ਵੀ ਏਸੀ ਨਹੀਂ ਚੱਲਦਾ, ਇਮਾਰਤ ਆ ਗਰਮੀ। ਇੱਕ ਨਾ ਥੋੜਾ ਸ਼ੀਸ਼ੇ ਲੱਗੇ ਹੋਏ ਇਹਨਾਂ ਦੇ ਉੱਤੇ, ਉਹਦੇ ਕਰਕੇ ਧੁੱਪ ਜ਼ਿਆਦਾ ਪੈਂਦੀ ਹੈ ਤਾਂ ਉਹ ਗੱਲ ਬਣਦੀ ਨਹੀਂ। ਕਿਉਂ ਮਾਨ ਸਾਹਿਬ, ਗਰਮੀ ਸੀ ਨਾ ਥੋੜੀ ਤਾਂ?
ਹਾਂ, ਗਰਮੀ ਹੁੰਦੀ ਹੈ ਬਹੁਤ।
ਹਾਂ, ਬਹੁਤ ਜ਼ਿਆਦਾ ਗਰਮੀ ਸੀ, ਤਾਂ ਕਰਕੇ ਅਸੀਂ ਫਿਰ ਥੱਲੇ ਹੁਣ ਆਏ। ਆਹਾ ਹਾ ਹਾ ਹਾ, ਠੰਡਕ ਮਿਲ ਗਈ ਮਾਨ ਸਾਹਿਬ, ਠੰਡਕ। ਹੋਰ ਸੁਣਾਓ? ਤੇ ਹੁਣ ਤੁਹਾਨੂੰ ਦਿਖਾਉਣੇ ਆ ਜੀ ਰੌਣਕ ਮੇਲਾ ਇੱਥੋਂ ਦਾ। ਤੇ ਵੈਸੇ ਇਹ ਬਹੁਤ ਸੋਹਣਾ ਬਣਿਆ ਹੋਇਆ ਹੈ। ਤੇ ਆਹ ਦੇਖੋ ਕਿੱਡੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਤੁਹਾਡੇ, ਉਹ ਵੀ ਰੂਬਰੂ ਕਰਦੇ ਆ। ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਦੱਸਿਆ, ਜਿਹੜਾ CP Mall ਹੈ ਨਾ ਦੋਸਤੋ, ਇਹ ਸਭ ਤੋਂ ਨੇੜੇ Mall ਹੈ ਆਪਣੇ, ਮਤਲਬ ਬੈਸਟੈਕ ਨਾਲ ਵੀ ਨੇੜੇ ਪੈਂਦਾ। ਜਿਹੜੇ ਲੋਕ ਸੁਹਾਣਾ ਸਾਹਿਬ ਵਾਲੀ ਸਾਈਡ ਰਹਿੰਦੇ ਆ ਜਾਂ ਤੁਸੀਂ ਲਾ ਲਓ ਸਾਹਿਬ ਇਧਰ ਅਮਾਰ ਵਾਲੀਆਂ ਸਾਈਡਾਂ ਰਹਿੰਦੇ ਆ ਜਾਂ 70 ਸੈਕਟਰ ਲਾ ਲਓ, ਸਭ ਤੋਂ ਨੇੜੇ ਪੈਂਦਾ। ਤੇ ਇਹਦਾ ਥੀਏਟਰਾਂ ਤੇ ਬਹੁਤ ਸੋਹਣਾ ਬਣਿਆ ਹੋਇਆ, ਜਿੰਨਾ ਵੀ ਕਹਿ ਦਈਏ ਆਪਾਂ, ਬਹੁਤ ਜ਼ਬਰਦਸਤ ਬਣਿਆ ਹੋਇਆ ਤੇ ਦੇਖਣ ਨੂੰ ਵੀ ਬਹੁਤ ਸੋਹਣਾ ਬਣਿਆ ਹੋਇਆ। ਬਾਕੀ ਸਭ ਤੋਂ ਜਿਹੜੀ ਵਧੀਆ ਗੱਲ ਹੈ, ਇੱਥੇ ਗੇਮਿੰਗ ਦਾ ਬਹੁਤ ਕੁਝ ਬਣਿਆ ਹੋਇਆ ਤੇ ਮਤਲਬ ਬਹੁਤ ਸਾਰੀ ਐਕਟੀਵਿਟੀ ਬੰਦਾ ਕਰ ਸਕਦਾ ਇੱਥੇ। ਬਾਕੀ ਫੂਡ ਤਾਂ ਐਡਾ ਮਤਲਬ ਹਰੇਕ ਆਈਟਮ ਤੁਹਾਨੂੰ ਮਿਲ ਜੂਗਾ, ਕੁਛ ਹੀ ਖਾ ਲਿਓ, KFC ਤੋਂ ਲੈ ਕੇ ਸਬਵੇ ਤੋਂ ਲੈ ਕੇ ਕੁਛ, ਟਿਮ ਵੀ ਬਣਿਆ ਹੋਇਆ ਇੱਥੇ, ਸਭ ਕੁਝ ਇੱਥੇ। ਤੇ ਬਾਕੀ ਤੁਹਾਨੂੰ ਦਿਖਾਉਣੇ ਆ, ਬਹੁਤ ਸੋਹਣਾ ਬਣਿਆ ਹੋਇਆ ਇਹ। ਦਿਖਾਓ ਜੀ ਮਾੜਾ ਜਿਹਾ। ਵਾਹ ਜੀ ਵਾਹ, ਦੇਖੋ ਇਹਦੀਆਂ ਮਤਲਬ ਹੈਗੀ ਆ ਜੀ ਤਕਰੀਬਨ ਚੌਥੇ ਫਲੋਰ ਤੇ ਫੂਡ ਵਾਲਾ ਬਣਿਆ ਹੋਇਆ, ਬਾਕੀ ਤਿੰਨ ਫਲੋਰ ਥੱਲੇ ਤੁਸੀਂ ਦੇਖ ਸਕਦੇ ਹੋ। ਬਾਕੀ ਦੋਸਤੋ, ਜਿਹੜਾ ਇਹ Mall ਆ ਨਾ, ਜੇ ਤੁਸੀਂ ਬਾਹਰ ਤੋਂ ਇਹਨੂੰ ਵੇਖੋਗੇ, ਬਾਹਰ ਤੋਂ ਮੈਂ ਤੁਹਾਨੂੰ ਮਾਰੂੰਗਾ, ਪਹਿਲਾਂ ਵੀ ਕਈ video 'ਚ ਤੁਹਾਨੂੰ ਦਿਖਾਇਆ ਹੋਇਆ, ਝਾਤ ਮਾਰਾਂਗੇ ਆਪਾਂ ਬਾਹਰ ਵੀ। ਇਹਦੇ ਉੱਤੇ ਸਕਰੀਨਾਂ ਲੱਗੀਆਂ ਹੋਈਆਂ, ਜਿਵੇਂ ਆਪਾਂ ਕਹਿ ਦਿੰਦੇ ਬਿੱਲ ਬੋਰਡ ਤੇ ਹੁੰਦੀਆਂ। ਮਤਲਬ ਆਪਣਾ Punjab ਵੀ ਹੌਲੀ ਹੌਲੀ ਡਿਵੈਲਪ ਮਤਲਬ ਬਾਹਰਲੇ ਤਰੀਕੇ ਨੂੰ ਹੋ ਰਿਹਾ। ਵੈਸੇ ਡਿਵੈਲਪ ਤਾਂ ਬਹੁਤ ਹੈ, ਪਰ ਜਿਵੇਂ ਆਪਾਂ ਦੇਖੀਏ, ਜੇ ਬਾਹਰਲੀ ਟੈਕਨੋਲੋਜੀ ਦੇਖੀਏ, ਹੁਣ ਜਿਹੜੇ Mall ਹੈ, ਜਿਵੇਂ ਐਡ ਨਹੀਂ ਹੁੰਦੀ ਬੁਰਜ ਖਲੀਫੇ ਦੇ ਉੱਪਰ ਜਿਹੜੇ ਸਕਰੀਨਿੰਗ ਚੱਲਦੀ ਹੈ, ਜਾਂ ਵੱਡੀਆਂ ਵੱਡੀਆਂ ਇਮਾਰਤਾਂ ਤੇ ਆਪਾਂ ਅਕਸਰ ਹੀ ਵੇਖਦੇ ਹਾਂ, ਜਾਂ ਕੈਨੇਡਾ ਦੇ ਡਾਊਨਟਾਊਨ ਦੇਖਦੇ ਹਾਂ, ਅਮਰੀਕਾ ਦੇ ਡਾਊਨਟਾਊਨ ਦੇਖਦੇ ਹਾਂ, ਉਸ ਤਰੀਕੇ ਨਾਲ ਇੱਥੇ ਵੀ ਡਾਊਨਟਾਊਨ ਬਣ ਰਿਹਾ ਸੱਤ ਫੇਸ ਵਾਲੀ ਸਾਈਡ ਤੇ। ਇਹਦੇ ਉੱਤੇ ਸਕਰੀਨਾਂ ਬਹੁਤ ਜ਼ਬਰਦਸਤ ਲੱਗੀਆਂ ਤੇ ਬਹੁਤ ਸੋਹਣੀਆਂ ਲੱਗਦੀਆਂ, ਤੇ ਉਹ ਵੀ ਤੁਹਾਨੂੰ ਦਿਖਾਵਾਂਗੇ। ਜਿਵੇਂ ਆਹ ਦਿਖਾਇਓ ਜੀ ਸਕਰੀਨ, ਇਹ ਚੱਲੇ ਤੇ ਮਿਨੀ ਸਕਰੀਨ ਇੱਕ ਹੁਣ ਚੱਲ ਰਹੀ ਹੈ। ਇਹਦੇ ਕੁਝ ਵੀ ਨਹੀਂ ਦੋਸਤੋ ਇਹਦੇ ਮੁਕਾਬਲੇ, ਇਹਦੇ ਨਾਲੋਂ ਘੱਟੋ ਘੱਟ ਨਹੀਂ ਤਾਂ 20-30 ਗੁਣਾ, 100 ਗੁਣਾ ਵੱਡੀਆਂ ਸਕਰੀਨਾਂ ਲੱਗੀਆਂ, ਉਹ ਵੀ ਤੁਹਾਨੂੰ ਦਿਖਾਵਾਂਗੇ। ਜੁੜੇ ਰਹੋ ਸਾਡੇ ਨਾਲ, ਦਿੰਦੇ ਹਾਂ ਥੋੜੀ ਦੇਰ ਤੇ ਅਪਡੇਟ। ਬਹੁਤ ਬਹੁਤ ਧੰਨਵਾਦ ਦੋਸਤੋ। ਦੋਸਤੋ, ਬਾਕੀ ਤੁਸੀਂ ਵੇਖ ਲਓ ਵੀ ਕੱਲਾ Mall ਹੀ ਘੈਂਟ ਨਹੀਂ, ਸਭ ਤੋਂ ਜ਼ਰੂਰੀ ਮਤਲਬ ਇਹਨਾਂ ਦੇ ਮਤਲਬ ਜਿੱਥੇ ਬੰਦਾ ਰਿਲੈਕਸ ਹੋ ਸਕਦਾ, ਬਾਥਰੂਮ ਬੜੇ ਵਧੀਆ ਹੈ, ਬਾਹਰ ਦੀ ਟੈਕਨੋਲੋਜੀ ਦੇ ਬਣੇ ਹੋਏ ਆ, ਬੜੇ ਜ਼ਬਰਦਸਤ ਹੈ। 5 ਸਟਾਰ ਹੋਟਲ ਵਾਲਾ ਕੰਮ ਆ ਜਮਾਂ। ਆਹ ਦੇਖੋ, ਪੂਰੇ ਜ਼ਬਰਦਸਤ। ਹੁਣ ਇਹਦਾ ਬਾਹਲਾ ਦਿਖਾ ਤਾਂ ਨਹੀਂ ਸਕਦੇ ਤੁਹਾਨੂੰ, ਵੈਸੇ ਦੱਸ ਸਕਦੇ ਆ ਵੀ ਬਹੁਤ ਘੈਂਟ ਬਣੇ ਹੋਏ ਜਿੰਨੇ ਵੀ ਕਹਿ ਦਈਏ। ਇਧਰ ਮਤਲਬ ਕੋਈ ਡਸਟਬਿਨ ਟਾਈਪ ਹੈ। ਆ ਜਾਓ ਮਾਨ ਸਾਹਿਬ। ਤੇ ਸਭ ਤੋਂ ਵੱਡੀ ਗੱਲ ਹੈ ਜੀ, ਤੁਹਾਨੂੰ ਦਿਖਾਉਣੇ ਆ, ਜਿਹੜੀ ਇੱਥੇ ਟੂਟੀ ਬਣੀ ਵੀ ਹੈ, ਉਹ ਏਅਰਪੋਰਟ ਤੇ ਹੁੰਦੀ ਹੈ ਪਾਣੀ ਪੀਣ ਨੂੰ, ਆਹ ਵਾਲੀ। ਮਾੜਾ ਹੋਏ ਸਾਈਡ ਤੇ ਜੀ।
ਆਹ ਦੇਖੋ, ਨੱਪੋ, ਐ ਪਾਣੀ ਮੂੰਹ ਨੇੜੇ ਕਰਨਾ ਪੈਂਦਾ ਇਹਦੇ ਤੇ। ਇਹ ਏਅਰਪੋਰਟਾਂ ਦੇ ਹੁੰਦੀਆਂ ਤੇ ਬਹੁਤ ਵਧੀਆ ਟੈਕਨੋਲੋਜੀ ਜਿੰਨੀ ਵੀ ਕਹਿ ਦਈਏ। ਥੋੜ੍ਹੀ ਜਿਹੀ ਅੱਜ ਆਵਾਜ਼ ਦੀ ਡਿਸਟਰਬੈਂਸ ਹੋ ਸਕਦੀ ਹੈ ਕਿਉਂਕਿ ਇੱਥੇ ਰਸ਼ ਬਹੁਤ ਹੈ ਤੇ ਰੌਲਾ ਬਹੁਤ ਜ਼ਿਆਦਾ ਪੈ ਰਿਹਾ। ਉਹਦੇ ਲਈ ਅਸੀਂ ਮਾਫੀ ਮੰਗਦੇ ਦੋਨੇ ਭਰਾ, ਕਿਉਂ ਮਾਨ ਸਾਹਿਬ? ਤੇ ਉਹਦੇ ਲਈ ਸਾਨੂੰ ਮਾਫ ਕਰਿਓ। ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ ਸੀ, ਜਿਹੜਾ ਪ੍ਰੋਜੈਕਟ ਹੈ ਇਹ Homeland ਵਾਲਿਆਂ ਦਾ ਹੈ। ਤੇ ਵਾਰੀ ਵਾਰੀ ਆਣਾ, ਸਮਾਰਟ ਵਰਕ ਕਰੋ, ਸਮਾਰਟ ਵਰਕ ਕਰੋ। ਸਮਾਰਟ ਵਰਕ ਦੇ ਕੀ ਫਾਇਦੇ ਆ, ਤੁਸੀਂ ਆਉਣ ਵਾਲੇ 6 ਮਹੀਨੇ ਸਾਲ 'ਚ ਮੈਨੂੰ ਵੇਖ ਲਿਓ, ਫਿਰ ਤੁਹਾਨੂੰ ਪਤਾ ਲੱਗ ਜਾਊ ਵੀ ਸਮਾਰਟ ਵਰਕ ਦੇ ਕੀ ਫਾਇਦੇ ਆ। ਪਹਿਲਾਂ ਕੋਈ ਭਕਾਈ ਮਾਰਨੀ ਨਹੀਂ ਚਾਹੀਦੀ, ਪਰ ਜਦੋਂ ਮੇਰਾ ਕੰਮ ਹੋ ਗਿਆ ਫਿਰ ਤੁਹਾਨੂੰ ਦਿਖਾਵਾਂਗੇ ਸਮਾਰਟ ਵਰਕ ਦੇ ਕੀ ਫਾਇਦੇ ਆ। ਹਾਂਜੀ ਦੋਸਤੋ, ਸਹੀ ਸਹੀ ਦੱਸਿਓ, ਉਧਰ ਮੈਂ video ਪਾਈ ਸੀ, ਸਾਡੇ ਜਵਾਕਾਂ ਨੇ, ਸਹਿਜ ਨੇ ਤੇ ਅਵੀ ਨੇ ਬਣਾਈਆਂ ਸੀਗੀਆਂ ਪੇਂਟਿੰਗ, ਇਦੋਂ 100 ਗੁਣਾ ਚੰਗੀਆਂ ਸੀਗੀਆਂ ਉਹ। ਬਾਕੀ ਜੇ ਕਹੋਗੇ ਮੈਂ ਇੱਕ ਵਾਰੀ ਹੋਰ video ਪਾ ਦੂੰਗਾ, ਤੁਸੀਂ ਬਲੌਗ ਚੈੱਕ ਕਰ ਲਿਓ ਸਾਡਾ, ਉਹਦੇ ਵਿੱਚ ਪਾਈਆਂ ਹੋਈਆਂ, ਇਦੋਂ 100 ਗੁਣਾ ਚੰਗੀਆਂ। ਤੇ ਮੈਂ ਤਾਂ ਅੱਗੇ ਆਣਾ ਵੀ ਆਪਾਂ ਵੀ ਹੁਣ ਲਾਗੇ ਸੇਲ ਤੇ ਵੇਚਾਂਗੇ ਇਹਨਾਂ ਨੂੰ ਤੇ ਵੇਖਦੇ ਆ ਫਿਰ ਕਿ ਕਿਵੇਂ ਵਿਕਦੀਆਂ ਕਿਵੇਂ ਨਹੀਂ। ਬਾਕੀ ਆਹ ਝੰਡੇ ਜਿਵੇਂ ਮੈਨੂੰ ਬਹੁਤ ਸੋਹਣੇ ਲੱਗੇ ਜੀ, ਇਹ ਆਹਦੇ ਵੀ T20 ਕਰਕੇ ਲੱਗੇ ਹੋਏ ਆ ਤੇ ਵਧੀਆ ਗੱਲ ਹੈ। ਸਕਰੀਨਾਂ ਸਕਰੂਨਾਂ ਚੱਲ ਰਹੀਆਂ, ਪੂਰਾ ਵਧੀਆ ਮਾਹੌਲ ਹੈ, ਐਂ ਲੱਗਦਾ ਜਿਵੇਂ ਆਊਟ ਆਫ ਕੰਟਰੀ ਫਿਰਦੇ ਹੁੰਦੇ ਆ। ਆਜੋ ਮਾਨ ਸਾਹਿਬ, ਆਹ ਦੇਖੋ ਕੈਫੇ ਸ਼ੈਫੇ ਪੂਰੇ ਵਧੀਆ ਬਣੇ ਹੋਏ ਆ, ਕਿਆ ਨਜ਼ਾਰਾ ਹੈ। ਬਸ ਇੱਕ ਹੀ ਕਮੀ ਹੈ ਗਰਮੀ ਦੀ, ਗਰਮੀ ਬਹੁਤ ਹੋਈ ਪਈ ਹੈ। ਜੇ ਕਿਤੇ ਠੰਡ ਹੁੰਦੀ ਨਜ਼ਾਰਾ ਆ ਜਾਂਦਾ। ਤੇ ਬਾਕੀ ਆ ਚੱਲ ਪੈਣ ਤਾਂ ਫਿਰ ਪੂਰਾ ਘੈਂਟ ਬਣ ਜੂ। ਉੱਪਰ ਹੈਗਾ ਜੀ ਹੋਟਲ, ਇਹ ਬਹੁਤ ਸੋਹਣਾ ਬਣਿਆ ਹੋਇਆ। ਕਿਸੇ ਦਿਨ ਤੁਹਾਨੂੰ ਇਹ ਵੀ ਦਿਖਾਵਾਂਗੇ, ਪਰਮਾਤਮਾ ਮਿਹਰ ਕਰੇ। ਜੇ ਤਾਂ ਸਾਡੇ ਕੋਲ ਫ੍ਰੀ ਦਾ ਪੈਸਾ ਆ ਗਿਆ, 10-15 ਹਜ਼ਾਰ ਰੁਪਏ ਕਮਰਾ ਲੈ ਕੇ ਅਸੀਂ ਇੱਧਰ ਇੱਥੇ ਹੀ ਰਵਾਂਗੇ, ਨਹੀਂ ਅਭੀ। ਬਾਕੀ ਦੋਸਤੋ, ਮੈਨੂੰ ਇੱਥੇ ਇੱਕ ਫੂਡ ਵਾਲਾ ਨਹੀਂ ਮਿਲਿਆਗਾ, ਮੈਂ ਭਾਲਦਾ JFC, KFC ਤਾਂ ਮਿਲ ਗਿਆ, JFC ਨਹੀਂ ਮਿਲਿਆ। ਮੈਂ ਉਮੀਦ ਕਰਦਾ ਵੀ JFC ਮੈਨੂੰ ਮਿਲ ਜੂਗਾ। ਮੈਂ ਬਹੁਤ ਬੇਸਬਰੀ ਨਾਲ JFC ਨੂੰ ਭਾਲ ਰਿਹਾ। JFC ਇੱਕ ਇਹੋ ਜਿਹੀ ਫੂਡ ਲਾਈਨ ਹੈ, ਤੁਸੀਂ ਸੋਚ ਨਹੀਂ ਸਕਦੇ। ਮਤਲਬ ਉਹ ਤੇ ਤੁਸੀਂ ਦੰਦੀ ਵੱਢੋਗੇ, ਤੁਹਾਡੇ ਮੂੰਹ 'ਚ ਇਕੱਲਾ ਚਿਕਨ ਆਵੇ ਨਾ ਆਵੇ, ਤੇਲ ਜ਼ਰੂਰ ਆਊਗਾ। ਤੇਲ ਨਾਲ ਭਰਪੂਰ JFC, ਤੇ ਉਹਨੂੰ ਖਾਂਦੇ ਸਾਰ ਹੀ ਤੁਹਾਡਾ ਯੂਰਿਕ ਐਸਿਡ ਵੱਧ ਜੂਗਾ ਤੇ ਨਾਲ ਦੀ ਨਾਲ ਤੇਜ਼ਾਬ, ਤੇ ਤੜਕੇ ਉੱਠਣ ਸਾਰ ਫਿਰ ਤੁਹਾਨੂੰ ਤੇਜ਼ਾਬ ਤੁਹਾਡਾ ਬਾਹਰ ਵੀ ਨਿਕਲੂਗਾ ਤੇ 2-4 ਘੰਟੇ ਤੋਂ ਰੈਸਟ ਵੀ ਕਰਨੀ ਪਊਗੀ। ਐਡਾ ਖਤਰਨਾਕ ਹੈ JFC chicken. ਉਹ ਮੈਨੂੰ ਮਿਲਿਆ ਨਹੀਂ, ਨਹੀਂ ਤੁਹਾਨੂੰ video ਦਿਖਾਉਂਦੇ ਆਪਾਂ। JFC, not KFC, JFC। ਆਹ ਦੇਖੋ ਦੋਸਤੋ, ਥਾਂ ਥਾਂ ਸਕਰੀਨਾਂ ਲਾ ਦਿੱਤੀਆਂ ਮਸ਼ਹੂਰੀ ਵਾਸਤੇ, ਐਡਵਰਟਾਈਜ਼ਮੈਂਟ ਵਾਸਤੇ। ਤੇ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਹੈ, ਜਿੰਨੀ ਵੱਧ ਤੋਂ ਵੱਧ ਮਸ਼ਹੂਰੀ ਕਰੋਗੇ ਉਨਾ ਹੀ ਤੁਹਾਡਾ ਜ਼ਿਆਦਾ ਮਤਲਬ ਮਾਲ ਵਿਕੂਗਾ। ਸਾਨੂੰ ਮਿਲ ਗਿਆ ਇੱਥੇ ਛੋਟਾ ਜਿਹਾ ਟੈਡੀ ਬੀਅਰ, ਦੇਖ ਲਓ ਕਿੱਡਾ ਛੋਟਾ ਹੈ ਯਾਰ, ਕਿਵੇਂ ਬਣਾਉਂਦੇ ਇੰਨਾ ਕੁਛ ਨਾ ਯਾਰ। ਦੇਖ ਲੈ, ਪੂਰੀ ਇੱਕ ਮਸ਼ਹੂਰੀ ਵਾਸਤੇ ਬਣਾਇਆ ਇਹ ਵੀ ਸੋਹਣਾ ਲੱਗੇ। ਆ ਵੇ ਭਰਾਵਾ, ਦਿਨੋਂ ਦਿਨ ਪਤਾ ਨਹੀਂ ਕੀ ਕੁਛ ਹੀ ਆਈ ਜਾਂਦਾ ਹੈ। ਸੋਹਣਾ ਲੱਗਦਾ ਹੈ। ਘਰੇ ਤਾਂ ਲਿਜਾ ਨਹੀਂ ਸਕਦੇ, ਘਰੇ ਲਿਜਾਣਾ ਹੋਵੇ ਮਾਨ ਸਾਹਿਬ ਟਰੱਕ ਕਰਨਾ ਪਊ ਕਿਰਾਏ ਤੇ ਨਾ, ਫਿਰ ਘਰੇ ਜਾਊਗਾ। ਅੱਛਾ, ਫਿਰ ਘਰੇ ਲੈ ਕੇ ਰੱਖਾਂਗੇ ਕਿੱਥੇ? ਬਾਹਰ ਰੱਖਣਾ ਪਊਗਾ ਜਾਂ ਛੱਤ ਦੇ ਉੱਤੇ, ਇਹਦਾ ਇਹੀ ਹੱਲ ਹੈ। ਐਡਾ ਵੱਡਾ ਭਾਲੂ।
ਬਾਕੀ ਦੋਸਤੋ, ਆ ਗਈ ਜੀ ਟੋਏ ਦੀ ਸ਼ਾਪ ਹਿਮਲੇਜ਼, ਤੇ ਇਹਨਾਂ ਦੇ ਟੋਏ ਇੰਨੇ ਮਹਿੰਗੇ ਹੁੰਦੇ, ਗੱਲਾਂ ਹੀ ਛੱਡ ਦਿਓ, ਮਤਲਬ ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੈ। ਮੈਂ ਤਾਂ ਅੱਗੇ ਹੱਸਦਾ ਨਾ, ਸਾਡੇ ਵੇਲੇ ਤਾਂ ਪੈਡਲ ਵਾਲੀ ਕਾਰ ਹੁੰਦੀ ਸੀ, ਉਹ ਵੀ ਕਿਸੇ ਕਿਸੇ ਨੂੰ ਮਿਲਦੀ ਸੀ, ਸਾਨੂੰ ਤਾਂ ਉਹ ਵੀ ਨਹੀਂ ਮਿਲੀ। ਉਹ ਮਾਰ ਮਾਰ ਪੈਡਲ ਢਿੱਡ ਇਕੱਠਾ ਹੋ ਜਾਂਦਾ, ਗੁਆਂਢੀਆਂ ਦੀ ਮੰਗ ਮੁੰਗ ਕੇ ਲਿਆਉਂਦੇ। ਅੱਜ ਕੱਲ੍ਹ ਤਾਂ ਸਭ ਕੁਝ ਬੈਟਰੀ ਤੇ ਆ ਗਿਆ, ਤੁਸੀਂ ਵੇਖਿਆ ਹੀ ਹੋਣਾ। ਹੁਣ ਤਾਂ ਬੈਟਰੀ ਤੇ ਭਾਵੇਂ ਮਰੋਟ ਲੈ ਜਾਓ ਕਾਰ ਨੂੰ, ਤੇ ਹੁੰਦੀ ਵੀ ਜਮਾਂ ਓਰੀਜਨਲ ਹੈ। ਤੁਸੀਂ ਭਾਵੇਂ ਨਾ ਜਿਹੜੀ ਦੂਜੀ ਦੀ ਚੱਲਣ ਵਾਲੀ ਕਾਰ ਉਹਨੂੰ ਲੁਕੋ ਕੇ ਕੱਢ ਲਓ, ਤੁਹਾਨੂੰ ਐਂ ਲੱਗੂ ਸੇਮ ਛੋਟਾ ਮਾਡਲ ਉਹਦਾ ਇਹਨਾਂ ਨੇ ਕੱਢਤਾ ਹੁੰਦਾ। ਐਂ ਅੱਜ ਕੱਲ੍ਹ ਸਮਾਂ ਬਦਲ ਗਿਆ। ਬਾਕੀ ਆਹ ਦੇਖੋ ਕਿੱਡਾ ਸੋਹਣਾ ਆ ਗੇਮਿੰਗ ਵਾਲਾ ਪੁਆਇੰਟ ਆ ਗਿਆ। ਗੇਮਿੰਗ ਵਾਲਾ ਤਾਂ ਬੜਾ ਕੁਝ ਇੱਥੇ। ਆਹ ਵੇਖੋ, ਵਾਹ ਜੀ ਵਾਹ, ਟੈਕਨੋਲੋਜੀ ਦਿਨੋਂ ਦਿਨ ਵੱਧਦੀ ਜਾਂਦੀ ਹੈ, ਨਵੀਆਂ ਨਵੀਆਂ ਚੀਜ਼ਾਂ ਆਉਂਦੀਆਂ ਜਾਂਦੀਆਂ। ਕਿਹੜੀ ਨੌਜਵਾਨੋ, ਕਿਹੜਾ ਪਿੰਡ ਆਪਣਾ?
ਹਾਂਜੀ। ਮੇਰਾ ਸ਼ੇਰਪੁਰ ਹੈ ਜੀ।
ਸ਼ੇਰਪੁਰ ਜੀ। ਇਹ ਕਿੱਥੇ ਰਹਿ ਗਿਆ ਜੀ?
ਆਪਣਾ ਧੂਰੀ ਕੰਨੀ ਹੈ ਜੀ।
ਧੂਰੀ ਨੇੜੇ। ਅੱਛਾ, ਤੁਸੀਂ ਬਾਈ?
ਮੈਂ ਤਾਂ ਜੀ ਹਰਿਆਣਾ ਚ।
ਅਸੀਂ ਵੀ ਬਠਿੰਡੇ ਕੋਲ ਹੀ ਹਾਂ। ਬਾਈ ਤਾਂ ਬੜਾ ਬਿਜੀ ਲੱਗਦਾ ਰੀਲ ਰੂਲ ਚੜਾ।
ਨਾ ਨਾ ਬਾਈ, ਇਹ ਫੋਟੋ ਖਿੱਚ ਕੇ ਪਾ ਰਹੇ ਆ ਜੀ।
ਅੱਛਾ, ਆਹ ਦੇਖ ਲਓ ਦੋਸਤੋ, ਸਬਸਕ੍ਰਾਈਬਰ ਐਂ ਬਣਾਉਣੇ ਪੈਂਦੇ ਆ ਰਿਕੁਐਸਟ ਰਿਕੁਐਸਟ ਕਰਕੇ। ਵੈਸੇ ਤਾਂ ਬਾਈ ਨੇ ਆਪ ਹੀ ਮੰਗ ਲਿਆ, ਚੌੜ ਕਰੀ ਜਾਂਦੇ ਆ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਪਿਆਰ ਕਰਨ ਵਾਲੇ ਦੀ ਕਮੀ ਨਹੀਂ, ਤੇ ਪਿਆਰ ਵੰਡੋ ਪਿਆਰ ਲਓ। ਇਹੋ ਜਿਹੇ ਭਰਾਵਾਂ ਦੀ ਸਾਨੂੰ ਬਹੁਤ ਲੋੜ ਹੈ। ਕਿਉਂ ਸਰਦਾਰ ਜੀ? ਬਸ ਠੀਕ ਹੈ, ਧੰਨਵਾਦ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਬਾਈ ਜੀ। ਇਹ ਬੰਦੇ ਆਪਣੇ ਏਰੀਏ ਦੇ ਆ, ਸੰਗਰੂਰ ਦੇ ਆ, ਧੂਰੀ ਦੇ ਆ, ਮਿਲ ਕੇ ਬਹੁਤ ਵਧੀਆ ਲੱਗਿਆ। ਥੋੜ੍ਹੇ ਸਮੇਂ ਲਈ ਹੋ ਗਏ ਅਸੀਂ ਵਿਹਲੇ ਇੱਥੋਂ, ਤੇ ਹੁਣ ਅਸੀਂ ਜਾ ਰਹੇ ਹਾਂ ਜੀ, ਇੱਕ ਕੰਮ ਹੋਰ ਹੈ ਉਹ ਵੀ ਕਰ ਲਈਏ, ਤੇ ਬਾਹਰ ਵੀ ਰਸ਼ ਵੱਧ ਗਿਆ। ਬਾਕੀ ਦੇਖਦੇ ਹਾਂ, ਹੁਣ ਤਾਂ ਅਭੀ ਵੀ ਵਿਆਹਣ ਵਾਲਾ ਹੋ ਗਿਆ। ਤੇ ਐਤਕੀ ਸਾਨੂੰ ਪੂਰਾ VIP treatment ਦਿੱਤਾ ਗਿਆ, ਸਾਡੀ ਕਾਰ ਪੂਰੀ ਵਧੀਆ ਥਾਂ ਤੇ ਲਾਈ ਹੈ। ਆ ਗਿਆ ਜੀ Mall ਬਾਹਰੋਂ, ਬਹੁਤ ਸੋਹਣਾ ਬਣਿਆ ਹੋਇਆ ਜਿੰਨਾ ਵੀ ਕਹਿ ਦਈਏ। ਆਹ ਦੇਖੋ ਬਹੁਤ ਵੱਡਾ ਹੈ, ਜਮਾ ਦੁਬਈ ਵਾਲਾ ਕੰਮ ਹੀ ਹੈ। ਹੈ ਨਾ ਨਜ਼ਾਰਾ ਪੂਰਾ। ਤਾਂ ਹੀ ਮੈਂ ਆਉਣਾ ਹੁੰਦਾ ਆਪਣੇ Mohali ਹੋ ਗਿਆ, ਬਠਿੰਡਾ ਹੋ ਗਿਆ, ਕਿਸੇ ਗੱਲੋਂ ਘੱਟ ਨਹੀਂ, ਬਹੁਤ ਕੁਝ ਬਣ ਗਿਆ। ਬਸ ਕਮੀ ਹੈ ਆਪਣੇ ਸ਼ਹਿਰਾਂ ਦੇ ਬੂਟਿਆਂ ਦੀ, ਤੇ ਬੂਟੇ ਵੱਧ ਤੋਂ ਵੱਧ ਲਾਓ, ਬੂਟੇ ਬਹੁਤ ਜ਼ਰੂਰੀ ਹੈ। ਕੁਦਰਤ ਨੂੰ ਬਚਾਉਣਾ ਤਾਂ ਤੁਹਾਨੂੰ ਵੱਧ ਤੋਂ ਵੱਧ ਦਰਖਤ ਲਾਉਣੇ ਪੈਣਗੇ, ਤਾਂ ਗਰਮੀ ਤੋਂ ਰਾਹਤ ਮਿਲ ਸਕਦੀ, ਨਹੀਂ ਗਰਮੀ ਤੋਂ ਰਾਹਤ ਨਹੀਂ ਮਿਲ ਸਕਦੀ। ਜਿੰਨੇ ਵੱਧ ਤੋਂ ਵੱਧ ਬੂਟੇ ਲਾਉਂਗੇ ਉਨਾ ਹੀ ਸਾਹ ਸੌਖਾ ਹੋਊਗਾ, ਉਨਾ ਹੀ ਜੀਵਨ ਵਧੀਆ ਰਹੂਗਾ। ਤੇ ਜੇ ਬੂਟੇ ਲਾਉਂਗੇ ਤਾਂ ਉਨੇ ਹੀ ਲਾਇਓ ਜਿੰਨੇ ਨੂੰ ਤੁਸੀਂ ਪਾਣੀ ਪਾ ਸਕੋ, ਸਭ ਤੋਂ ਜ਼ਰੂਰੀ ਚੀਜ਼ ਹੈ ਜਿਹੜੀ। ਤੇ ਬਾਕੀ ਤੁਹਾਡੀ ਮਰਜ਼ੀ ਹੈ, ਨਹੀਂ ਰਿਜ਼ਲਟ ਤੁਸੀਂ ਵੇਖ ਲਓਗੇ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਵਿੱਚ। ਆਪਾਂ ਨਾ ਹੁਣ ਭਾਲਦੇ ਭੱਜ ਕੇ ਛਾਂ, ਕਾਰ ਵੀ ਛਾਵੇਂ ਹੋਣੀ ਚਾਹੀਦੀ ਹੈ, ਅਸੀਂ ਵੀ ਛਾਵੇਂ ਹੋਣੇ ਚਾਹੀਦੇ ਹਾਂ। ਜੇ ਬੂਟੇ ਲਾਵਾਂਗੇ ਤਾਂ ਛਾਵੇਂ ਹੋਵਾਂਗੇ। ਆਹ ਹਰਿਆਲੀ ਜਿਵੇਂ ਦੇਖੋ ਕਿੱਡੀ ਸੋਹਣੀ ਲੱਗਦੀ ਹੈ, ਇਹ ਫੇਰ ਹੀ ਬਰਕਰਾਰ ਰਹੂਗੀ ਜੇ ਤੁਸੀਂ ਬੂਟੇ ਲਾਓਗੇ। ਉਹ ਸਕਰੀਨ ਚੱਲੀ ਜਾਂਦੀ, ਕਿੱਡੀ ਸੋਹਣੀ ਲੱਗਦੀ ਹੈ। ਚਲੋ ਵੀ ਦੋਸਤੋ, ਆਹ ਸੀ ਸਾਡੀ ਪਾਰਕਿੰਗ, ਤੇ ਹੁਣ ਕਰਦੇ ਹਾਂ ਹੋਰ ਕੰਮ ਕਾਰ।